ਬਾਬਾ ਬਾਲਕ ਨਾਥ ਮੰਦਿਰ ਦੇ ਵਿੱਚ ਇਹ ਬੰਦੇ ਵੜੇ ਹੋਏ ਆ। ਰਾਤ ਦਾ ਸਮਾਂ ਹੋ ਗਿਆ ਤਕਰੀਬਨ 2 ਵਜੇ ਦਾ, ਤਾਂ ਇਹ ਅੰਦਰ ਵੜ ਕੇ ਚੋਰੀਆਂ ਕਰ ਰਹੇ ਸੀ। ਤਾਂ ਹੁਣ ਇਹਨਾਂ ਦਾ ਕੁੱਟ ਕਟਾਪਾ ਵੀ ਪੂਰਾ ਹੋਇਆ ਔਰ ਅੰਦਰ ਵੜ ਕੇ ਲੁੱਕ ਕੇ ਜਿਹੜੀਆਂ ਗੋਲਕਾਂ ਮੰਦਿਰ ਦੀਆਂ ਜਿਹੜੀਆਂ ਪੱਟ ਰਹੇ ਸੀਗੇ।
ऊपर से देखा था।
क्या कर क्या रहा था इधर से?
ये तूर रहा था, बाहर से जाली तूर दिया है, इतना सा जाली तूर दिया है।
ਇਹ ਕਿੰਨੇ ਬੰਦੇ ਕਿੰਨੇ ਸੀਗੇ ਇਹ?
ये एक ही मैं देखा था।
ਇੱਕੋ ਹੀ ਬੰਦਾ ਸੀਗਾ?
कौन सी जाली, कौन सी थी?
हाँ, एक ही इसको देखा था। और पीछे वाला जाली, मंदिर के पीछे के जाली।
ਹੋਰ ਵੀ ਬੰਦੇ ਹੈਗੇ ਆ? ਨਹੀਂ, ਇਹ ਕਿਹੜੇ ਗੇਟ ਤੋਂ ਵੜੇ? ਫਰੰਟ ਗੇਟ ਤੋਂ ਟੱਪੇ ਕਿਧਰੋਂ?
ये पता नहीं के पड़े चढ़ के गया है, हम लोग थोड़ी देखे हैं।
ਅੱਛਾ ਜੀ।
वो तो बज रहा था तब पंडित को राधे राधे को फोन आया था मेरे पास।
ਮਾੜੇ ਹਾਲਾਤ ਹੋ ਗਏ ਆ। ਕੁਛ ਹੀ ਦੂਰੀ ਦੇ ਨਾਕਾ ਲੱਗਾ ਹੋਇਆ ਭਈਆ ਮੰਡੀ ਚੌਂਕ ਦੇ ਵਿੱਚ, ਇੰਨਾ ਵੱਡਾ ਨਾਕਾ ਲੱਗਾ ਤੇ ਇਹ ਦੇਖੋ ਬੇਖੌਫ ਹੋ ਕੇ ਜਿਹੜੇ ਬੰਦੇ ਮੰਦਰਾਂ ਨੂੰ ਵੀ ਜਿਹੜਾ ਨਹੀਂ ਬਖਸ਼ ਰਹੇ, ਮੰਦਰ ਦੇ ਵਿੱਚ ਵੜ ਕੇ ਵਾਰਦ। ਬਾਈ, ਕੀ ਨਾਮ ਤੇਰਾ? ਪ੍ਰਸ਼ਾਸਨ ਦੇ ਇੰਨੇ ਕੁ ਮਾੜੇ ਹਾਲਾਤ ਹੋ ਗਏ ਪੁਲਿਸ ਪ੍ਰਸ਼ਾਸਨ ਦੇ ਕਿ ਜਿੱਥੇ ਲਗਾਤਾਰ ਦੇਖ ਸਕਦੇ ਹੋ ਕਿ ਵਾਰਦਾਤਾਂ ਸ਼ਹਿਰ 'ਚ ਹੋ ਰਹੀਆਂ, ਕੁਛ ਹੀ ਦੂਰੀ ਤੇ ਨਾਕੇ ਲੱਗੇ ਹੋਏ ਆ, ਪਰ ਮੰਦਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਧਰਮ। ਸੋ ਗੋਲਕ ਜਿਹੜੀ ਮੰਦਰ ਦੀ ਤੋੜੀ ਗਈ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਬੰਦੇ ਜਿਹੜੇ ਵਾਰਦਾਤ ਕਰਨ ਵਾਲੇ ਨੇ ਕਿਸੇ ਵੀ ਜਗ੍ਹਾ ਨੂੰ ਨਹੀਂ ਛੱਡਦੇ। ਧਾਰਮਿਕ ਜਗ੍ਹਾ ਦੇ ਉੱਪਰ ਵੜ ਕੇ, ਮੰਦਰਾਂ ਦੇ ਵਿੱਚ ਵੜ ਕੇ ਇਹ ਜਿਹੜੇ ਗੱਲੇ ਚੱਕ ਰਹੇ ਆ ਜਾਂ ਪੈਸੇ ਚੱਕ ਰਹੇ ਨੇ। ਸੋ ਬੜੀ ਮਾੜੀ ਗੱਲ ਆ, ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ। ਸੋ ਮੰਦਰ ਦੇ ਜਿਹੜੇ ਪੁਜਾਰੀ ਨੇ, ਪੰਡਿਤ ਜੀ ਨੇ, ਉਹ ਦੱਸ ਰਹੇ ਕਿ ਗੋਲਕ ਆਹ ਦੇਖ ਸਕਦੇ ਹੋ, ਆਹ ਗੋਲਕ ਤੋੜੀ ਗਈ ਜੀ।
ये देखिए,
ਸੋ ਇਹ ਗੋਲਕ ਦੇਖ ਸਕਦੇ ਹੋ ਕਿੱਦਾਂ ਇੱਥੋਂ ਗੱਲਾ ਤੋੜਿਆ ਗਿਆ।
इसके साथ तोड़ी है।
ਸੋ ਇਹ ਪੇਚਕਸ ਦੇ ਯੂਜ਼ ਕਰਕੇ ਉਹਨੂੰ ਤੋੜਿਆ ਗਿਆ।
ये देखो,
ਪੰਡਿਤ, ਕਿੰਨੀਆਂ ਗੋਲਕਾਂ ਤੋੜ ਦਿੱਤੀਆਂ ਜੀ?
6 गोलकें तोड़ी हैं उसने, सारे मंदिरों के आगे से गोलकें उठाकर।
6 ਗੋਲਕਾਂ ਤੋੜ।